ਫਿਰ ਉਹਨਾਂ ਨੂੰ ਨੀਹਾਂ 'ਚ ਬੰਦ ਕੀਤਾ। ਇਹ ਗੱਲਾਂ ਕਹਿਣੀਆਂ ਤੇ ਸੁਣਨੀਆਂ ਬਹੁਤ ਸੌਖੀਆਂ ਨੇ, ਪਰ ਜਿਹਨਾਂ ਉਹ ਸੱਤ ਤੇ ਨੌ ਸਾਲ ਦੀਆਂ ਜਿੰਦਾਂ ਨੇ ਆਪਣੇ ਪਿੰਡੇ ਤੇ ਹੰਢਾਈਆਂ ਨੇ ਨਾ, ਇਹ ਤਾਂ ਤੁਹਾਨੂੰ ਮੈਂ ਦੱਸਦਾ ਇਹ ਮਹਿਸੂਸ ਕਿੱਦਾਂ ਕੀਤਾ ਜਾ ਸਕਦਾ। ਜਿੱਦਣ ਤੁਹਾਡੇ ਘਰ 'ਚ ਤੁਹਾਡੀ ਮਾਂ ਚਲੀ ਗਈ, ਠੀਕ ਆ, ਤੁਹਾਡੀ ਮਾਂ ਦੇ ਮਰਨ ਤੋਂ ਪਹਿਲਾਂ ਬਹੁਤ ਮਾਵਾਂ ਲੋਕਾਂ ਦੀਆਂ ਗਈਆਂ, ਤੁਹਾਨੂੰ ਕੋਈ ਫਰਕ ਨਹੀਂ, ਠੀਕ ਆ, ਤੁਸੀਂ ਕਹੋਗੇ ਕੋਈ ਨਹੀਂ ਭੋਗ ਤੇ ਜਾਵਾਂਗੇ, ਬਹਿ ਆਵਾਂਗੇ ਆਪਾਂ। ਜਿੱਦਣ ਤੁਹਾਡੀ ਆਪਣੀ ਮਾਂ ਜਾਊਗੀ, ਉਹਦੀ ਅਰਥੀ ਤੁਸੀਂ ਮੋਢੇ ਤੇ ਚੱਕ ਕੇ ਲੈ ਕੇ ਜਾਓਗੇ, ਫੇਰ ਜਿਹੜਾ ਸਮਾਂ ਹੈ ਨਾ, ਕਿਸੇ ਦੀ ਵੀ ਮਾਂ ਮਰੂਗੀ, ਤੁਹਾਨੂੰ ਆਪਣੀ ਮਾਂ ਉੱਥੇ ਚੇਤੇ ਆਜੂ, ਫੇਰ ਤੁਹਾਨੂੰ ਪਤਾ ਲੱਗਣਾ ਵੀ ਇਹ ਦਰਦ ਮਾਂ ਦੇ ਜਾਣ ਦਾ ਕੀ ਹੁੰਦਾ। ਜਿੱਦਣ ਤੁਹਾਡਾ ਜਵਾਨ ਪੁੱਤ ਦੁਨੀਆ ਤੋਂ ਜਾਊਗਾ, ਕਿਸੇ ਨੂੰ।